ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸਿੱਖ ਚੈਨਲ ਆਪ ਜੀ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਸਾਂਝਾ ਕਰ ਰਿਹਾ ਹੈ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਵਸਾ ਰਹੇ ਨੇ ਤੇ ਉੱਥੋਂ ਲੰਘਦੇ ਹੋਏ ਰੋਪੜ ਦੇ ਰਹਿਣ ਵਾਲੇ ਪੀਰ ਮੂਸਾ ਨੇ ਕੁਝ ਸ਼ੰਕੇ ਪ੍ਰਗਟ ਕੀਤੇ ਨੇ। ਪਾਤਸ਼ਾਹ ਜੀ ਨੇ ਉਹਨਾਂ ਸ਼ੰਕਿਆਂ ਦਾ ਜਵਾਬ ਦਿੱਤਾ ਹੈ ਤੇ ਅਖੀਰ ਇਹ ਪੀਰ ਮੂਸਾ ਗੁਰੂ ਕਾ ਸਿੱਖ ਬਣਿਆ ਹੈ, ਗੁਰੂ ਪਾਸੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਹੈ ਤੇ ਆਪਣਾ ਬਾਕੀ ਜੀਵਨ ਸਿੱਖੀ ਪ੍ਰਚਾਰ ਦੇ ਵਿੱਚ ਲਗਾਇਆ ਹੈ। ਇਸੇ ਤਰ੍ਹਾਂ ਹੀ ਗੁਰੂ ਸਵਾਰਿਓ, ਅਨੰਦਪੁਰ ਸਾਹਿਬ ਜਦੋਂ ਵਸ ਗਿਆ ਹੈ, ਬੜੀ ਬੜੀ ਦੂਰ ਤੋਂ ਉੱਥੇ ਆ ਕੇ ਗੁਰਸਿੱਖ, ਨਾਮ ਦੇ ਅਭਿਆਸੀ, ਜਗਿਆਸੂ ਅਤੇ ਹੋਰ ਬਹੁਤ ਸਾਰੇ ਇਸ ਨਗਰ ਦੇ ਵਿੱਚ ਆ ਕੇ ਵਸ ਗਏ ਨੇ। ਪਾਤਸ਼ਾਹ ਜੀ ਇਸ ਨਗਰ ਦੇ ਵਿੱਚ, ਇਸ ਸਥਾਨ ਦੇ ਉੱਤੇ ਪਾਤਸ਼ਾਹ ਜੀ ਨੇ ਬਹੁਤ ਹੀ ਉੱਚ ਕੋਟੀ ਦੇ ਕੀਰਤਨੀਏ ਰੱਖੇ ਨੇ, ਜਿਨ੍ਹਾਂ ਦਾ itihas ਦੇ ਵਿੱਚ ਉਸ ਸਮੇਂ ਜੋ ਨਾਮ ਆਉਂਦਾ ਹੈ, ਉਹਨਾਂ ਵਿੱਚ ਭਾਈ ਗੁਲਾਬ ਰਾਏ, ਭਾਈ ਰਾਜਾ ਜੀ, ਭਾਈ ਬਹਿਲ ਜੀ, ਭਾਈ ਮਨਸੂਦ ਜੀ ਅਤੇ ਭਾਈ ਹਰਬੰਸ ਜੀ ਦਾ ਖਾਸ ਤੌਰ ਤੇ ਜ਼ਿਕਰ ਆਉਂਦਾ ਹੈ। ਬੜਾ ਹੀ ਅੰਮ੍ਰਿਤ ਰਸ ਭਿੰਨਾ ਕੀਰਤਨ ਦੋਵੇਂ ਸਮੇਂ ਹੁੰਦਾ ਹੈ, ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਸੰਗਤਾਂ ਲਾਹੇ ਪ੍ਰਾਪਤ ਕਰਦੀਆਂ ਨੇ। ਅਨੰਦਪੁਰ ਸਾਹਿਬ ਕੁਝ ਦੂਰੋਂ ਦੂਰੋਂ ਆ ਕੇ ਪੱਕੇ ਵਸ ਗਏ ਹਨ ਤੇ ਕੁਝ ਗੁਰੂ ਪਾਤਸ਼ਾਹ ਜੀ ਦਾ ਸੰਗਤ ਮਾਣਨ ਲਈ ਪੱਕੇ ਤੌਰ ਤੇ ਭਾਵੇਂ ਨਹੀਂ ਆਏ, ਪਰ ਕੁਝ ਦਿਨ ਇੱਥੇ ਰਹਿੰਦੇ ਨੇ। ਕਈਆਂ ਦੇ ਮਨ ਦੇ ਵਿੱਚ ਕੁਝ ਸ਼ੰਕੇ ਨੇ ਜਿਹੜੇ ਗੁਰੂ ਪਾਤਸ਼ਾਹ ਜੀ ਨੇ ਨਿਵਰਤ ਕੀਤੇ, ਕਿਉਂਕਿ ਸਾਡੇ ਮਨਾਂ ਦੇ ਵਿੱਚ ਵੀ ਚਾਹੇ ਅਸੀਂ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਕਈ ਵਾਰ ਕੁਝ ਸ਼ੰਕੇ ਸਾਡੇ ਮਨਾਂ ਦੇ ਵਿੱਚ ਵੀ ਆ ਜਾਂਦੇ ਨੇ। ਸੋ ਉਸ ਸਮੇਂ ਕੁਝ ਸਿੱਖਾਂ ਦੇ ਮਨ ਦੇ ਵਿੱਚ ਸ਼ੰਕੇ ਸਨ ਜਿਹੜੇ ਗੁਰੂ ਸਾਹਿਬ ਜੀ ਨੇ ਨਿਵਰਤ ਕੀਤੇ ਨੇ। ਤੋ ਜਿੰਨੇ ਵੀ ਸਿੱਖ ਇੱਥੇ ਆਉਂਦੇ ਨੇ, ਉਹ ਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਲੈਂਦੇ ਨੇ, ਜੀਵਨ ਜਾਂਚ ਸਿੱਖਦੇ ਨੇ, ਆਪਣੇ ਅੰਦਰ ਦੀ ਰੂਹ ਨੂੰ, ਆਪਣੀ ਆਤਮਾ ਨੂੰ ਤ੍ਰਿਪਤ ਕਰਕੇ ਤੇ ਨਾਮਦਾਨ ਲੈ ਕੇ ਘਰਾਂ ਨੂੰ ਮੁੜਦੇ ਨੇ। ਗੁਰੂ ਸਵਾਰ ਇੱਕ ਗੁਰਸਿੱਖ ਨੇ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਹੈ, ਕਹਿਣ ਲੱਗਾ, ਪਾਤਸ਼ਾਹ ਜੀ, ਮਨ ਦੀ ਅਸ਼ਾਂਤੀ ਦਾ ਕੀ ਕਾਰਨ ਹੈ?
ਜੋ ਹਰ ਮਨੁੱਖ ਨੂੰ ਗਰਸਦੀ ਹੈ, ਹਰ ਬੰਦੇ ਨੂੰ ਗਰਸਦੀ ਹੈ, ਤੇ ਇਹ ਜਿਹੜੀ ਚਿੰਤਾ ਹੈ ਇਹ ਪਿੱਛਾ ਕਿਉਂ ਨਹੀਂ ਛੱਡਦੀ? ਗੁਰੂ ਪਿਤਾ ਜੀ ਨੇ ਉਸ ਦੇ ਇਸ ਸਵਾਲ ਦਾ ਜਵਾਬ ਇੰਜ ਦਿੱਤਾ। ਪਾਤਸ਼ਾਹ ਜੀ ਕਹਿਣ ਲੱਗੇ, ਇਹ ਚਿੰਤਾ ਦੇ ਵਿੱਚ ਫਸੇ ਰਹਿਣ ਦਾ ਸਭ ਤੋਂ ਵੱਡਾ ਕਾਰਨ ਜੋ ਹੈ ਉਹ ਸੰਤੋਖ ਦੀ ਘਾਟ ਹੈ। ਅੰਦਰ ਸੰਤੋਖ ਨਹੀਂ ਹੁੰਦਾ, ਇਸ ਕਰਕੇ ਇਨਸਾਨ ਜਿਹੜਾ ਹੈ ਉਹ ਚਿੰਤਾ ਦੇ ਵਿੱਚ ਫਸ ਜਾਂਦਾ ਹੈ। ਉਹ ਕੁਝ ਪ੍ਰਾਪਤ ਕਰਨ ਵਾਸਤੇ ਭੱਜਾ ਫਿਰਦਾ ਹੈ, ਖਾਸ ਕਰ ਸੰਸਾਰੀ ਵਸਤਾਂ ਨੂੰ ਪ੍ਰਾਪਤ ਕਰਨ ਵਾਸਤੇ ਭੱਜਾ ਰਹਿੰਦਾ ਹੈ। ਉਸ ਦੀ ਮਨ ਦੀ ਅਵਸਥਾ ਕੀ ਆ? ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਤੋ ਇਹ ਇਨਸਾਨ ਦੀ ਬਿਰਤੀ ਆ, ਜੇ ਕੁਛ ਆਇਆ, ਸੈਂਕੜੇ ਆਏ, ਹਜ਼ਾਰ ਆਏ, ਤਾਂ ਉਹ ਲੱਖਾਂ ਪਿੱਛੇ ਭੱਜਣ ਲੱਗ ਪੈਂਦਾ ਹੈ। ਫਿਰ ਹੁੰਦਾ ਕੀ ਹੈ, ਜਦੋਂ ਇਹ ਮਨ ਦੇ ਲਾਲਚ ਜਾਂ ਮਨ ਦੀਆਂ ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਫਿਰ ਉਹ ਚਿੰਤਾ ਦੇ ਵਿੱਚ ਆ ਜਾਂਦਾ ਹੈ। ਪਾਤਸ਼ਾਹ ਜੀ ਆਂਦੇ, ਸੰਤੋਖ ਤੋਂ ਬਿਨਾਂ ਕੋਈ ਰੱਜ ਨਹੀਂ ਸਕਦਾ, ਤੇ ਜਿਹੜਾ ਰੱਜਿਆ ਨਹੀਂ ਉਹ ਤਰਿਆ ਨਹੀਂ। ਸੋ ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਚਿੰਤਾ ਤਾਂ ਹੀ ਹਟ ਸਕਦੀ ਹੈ ਜੇ ਅਕਾਲ ਪੁਰਖ ਦੇ ਨਾਮ ਦੇ ਵਿੱਚ ਆਪਣਾ ਚਿੱਤ ਲਗਾਇਆ ਜਾਵੇ। ਜਿਹੜਾ ਵੀ ਇਨਸਾਨ ਦਾਤੇ ਨੂੰ ਵਿਸਾਰ ਕੇ ਦਾਤ ਪਿਆਰੇ ਵਿਸਰਿਆ ਦਾਤਾਰ ਵਾਲੀ ਜਿਸ ਦੀ ਅਵਸਥਾ ਬਣ ਜਾਂਦੀ ਹੈ, ਜੋ ਦਾਤੇ ਨੂੰ ਵਿਸਾਰ ਦਿੰਦਾ ਹੈ ਤੇ ਦਾਤਾਂ ਨਾਲ ਪਿਆਰ ਪਾ ਲੈਂਦਾ ਹੈ, ਇਹ ਉਦੋਂ ਹੀ ਉਸ ਦੀ ਚਿੰਤਾ ਸ਼ੁਰੂ ਹੋ ਜਾਂਦੀ ਹੈ। ਫਿਰ ਪਰਾਏ ਰੂਪ ਦੇ, ਪਰਾਏ ਧਨ ਦੇ ਜੋ ਉਸ ਦੇ ਮਨ ਦੇ ਅੰਦਰ ਝਾਕ ਰਹਿੰਦੀ ਹੈ, ਇਹੋ ਹੀ ਮਨੁੱਖ ਦੇ ਮਨ ਦੀ ਚਿੰਤਾ ਅਤੇ ਅਸ਼ਾਂਤੀ ਨੂੰ ਵਧਾਉਂਦੀ ਹੈ। ਸੋ ਗੁਰੂ ਸਾਹਿਬ ਇਹ ਪਾਤਸ਼ਾਹ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ, ਉਸ ਸਿੱਖ ਨੂੰ ਉਸ ਦੀ ਤ੍ਰਿਪਤੀ ਹੋਈ ਹੈ, ਉਸ ਨੂੰ ਸਮਝ ਆਈ ਹੈ ਕਿ ਮਨ ਨੂੰ ਚਿੰਤਾ ਤੋਂ ਦੂਰ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ। ਸੋ ਇੱਕ ਸਿੱਖ ਨੇ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ ਕਿ ਮਨ ਨੂੰ ਨਾਮ ਬਾਣੀ ਵਿੱਚ ਕਿਵੇਂ ਟਿਕਾਇਆ ਜਾਵੇ। ਤਾਂ ਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਹੈ ਕਿ ਹਰ ਉਹ ਚੀਜ਼ ਦੇ ਨਾਲੋਂ ਨਾਤਾ ਤੋੜਨਾ ਹੈ ਜਿਹੜਾ ਪ੍ਰਭੂ ਦੇ ਨਾਲੋਂ ਸਾਨੂੰ ਵਿਛੋੜਦਾ ਹੈ। ਜਦੋਂ ਐਸਾ ਸੰਸਾਰੀ ਚੀਜ਼ਾਂ ਦੇ ਨਾਲੋਂ, ਸੰਸਾਰੀ ਮੋਹ ਦੇ ਨਾਲੋਂ ਅਸੀਂ ਨਾਤਾ ਤੋੜ ਲਵਾਂਗੇ ਤਾਂ ਸਾਡਾ ਨਾਤਾ ਫਿਰ ਆਪਣੇ ਆਪ ਹੀ ਉਸ ਪਰਮਾਤਮਾ ਦੇ ਨਾਲ ਜੁੜ ਜਾਵੇਗਾ। ਤਾਂ ਪਾਤਸ਼ਾਹ ਜੀ ਨੇ ਇਸ ਨੂੰ ਵਿਆਖਿਆ ਕਰਕੇ ਸਮਝਾਇਆ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਜਿਸ ਦੇ ਇੰਦਰੇ, ਗਿਆਨ ਇੰਦਰੇ, ਉਹ ਬਾਹਰ ਨੂੰ ਨਹੀਂ ਭੱਜਦੇ, ਕਾਬੂ ਵਿੱਚ ਹਨ, ਰੰਗ ਤਮਾਸ਼ੇ ਦੇਖ ਕੇ ਬੇਕਾਬੂ ਨਹੀਂ ਹੁੰਦੇ, ਜਿਸ ਦਾ ਚਿੱਤ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਵੀ ਸ਼ੈ ਦੇ ਵਿੱਚ, ਕਿਸੇ ਵਸਤ ਦੇ ਵਿੱਚ ਭਿੱਜਦਾ ਨਹੀਂ ਤੇ ਨਾ ਹੀ ਉਹ ਕਿਸੇ ਹੋਰ ਦੀ ਝਾਕ ਰੱਖਦਾ ਹੈ, ਫਿਰ ਉਸ ਦਾ ਜਿਹੜਾ ਮਨ ਹੈ ਉਹ ਪ੍ਰਭੂ ਨਾਮ ਸਿਮਰਨ ਦੇ ਵਿੱਚ ਜੁੜ ਜਾਂਦਾ ਹੈ।
ਸਾਡੀ ਮੱਤ ਦਾ ਰਾਖਾ ਅਕਾਲ ਪੁਰਖ ਆਪ ਹੈ ਤੇ ਉਹ ਜਾਣਦਾ ਹੈ ਕਿ ਸਾਨੂੰ ਕਿਸ ਵਸਤ ਦੀ ਲੋੜ ਹੈ, ਤੇ ਫਿਰ ਪਰਮਾਤਮਾ ਆਪ ਸਾਨੂੰ ਪ੍ਰੇਮ ਦੀ ਅੱਗ ਵਿੱਚ ਢਾਲ ਕੇ ਪ੍ਰਭੂ ਨਾਲ ਮਿਲਾ ਲੈਂਦਾ ਹੈ, ਤੇ ਜਿਹੜਾ ਫਿਰ ਇਸ ਜੀਵਨ ਨੂੰ ਪ੍ਰਾਪਤ ਕਰ ਲੈਂਦਾ ਹੈ, ਉਹ ਗੁਰਮੁਖ ਹੈ। ਦੋ ਤਰ੍ਹਾਂ ਦੇ ਮਨੁੱਖ ਇਸ ਸੰਸਾਰ ਦੇ ਵਿੱਚ ਹਨ, ਇੱਕ ਮਨਮੁਖ ਹੈ, ਇੱਕ ਗੁਰਮੁਖ ਹੈ। ਮਨਮੁਖ ਮਨ ਦੇ ਪਿੱਛੇ ਲੱਗ ਕੇ ਸੰਸਾਰੀ ਵਸਤਾਂ ਦੇ ਪਿੱਛੇ ਭੱਜਾ ਫਿਰਦਾ ਹੈ, ਪਰ ਗੁਰਮੁਖ ਇਸ ਸੰਸਾਰ ਦੇ ਨਾਲੋਂ ਮੋਹ ਤੋੜ ਕੇ ਪਰਮਾਤਮਾ ਨਾਲ ਜੋੜ ਲੈਂਦਾ ਹੈ। ਇੱਕ ਹੋਰ ਸਿੱਖ ਨੇ ਪਾਤਸ਼ਾਹ ਜੀ ਨੂੰ ਪੁੱਛਿਆ ਹੈ ਕਿ ਆਪ ਜੀ katha ਕਰਦਿਆਂ ਹੋਇਆਂ ਬਹੁਤ ਵਾਰੀ ਜੀਵਨ ਮੁਕਤ ਦੀ ਗੱਲ ਕਰਦੇ ਹੋ, ਕੀ ਆਪ ਜੀ ਸਾਨੂੰ ਸਮਝਾ ਸਕਦੇ ਹੋ ਕਿ ਇਸ ਸੰਸਾਰ ਦੇ ਵਿੱਚ ਜੀਵਨ ਮੁਕਤ ਕੌਣ ਹੈ ਜਾਂ ਜੀਵਨ ਮੁਕਤ ਕਿਸ ਤਰ੍ਹਾਂ ਹੋਇਆ ਜਾ ਸਕਦਾ ਹੈ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਜੀਵਨ ਮੁਕਤ ਵੀ ਉਹ ਹੈ ਜੋ ਪ੍ਰਭੂ ਦੀ ਆਗਿਆ ਦੇ ਵਿੱਚ ਚੱਲਦਾ ਹੈ, ਜਿਸ ਦੇ ਇੰਦਰੇ ਭਾਵ ਕਿ ਅੱਖਾਂ, ਮੂੰਹ, ਕੰਨ, ਨੱਕ, ਜਿਸ ਦੇ ਇਹ ਇੰਦਰੇ ਜਗਤ ਦਾ ਤਮਾਸ਼ਾ ਦੇਖ ਕੇ ਬਾਹਰ ਦੌੜਨ ਨਹੀਂ ਲੱਗ ਪੈਂਦੇ, ਮਨ ਤੇ ਦੁਨੀਆ ਦਾ ਪਰਛਾਵਾਂ ਨਹੀਂ ਪੈਂਦਾ, ਉਹ ਹਉਮੈ ਦੇ ਵਿੱਚ ਨਹੀਂ ਰਹਿੰਦਾ ਤੇ ਹਉਮੈ ਤੋਂ ਮੁਕਤ ਹੋ ਜਾਂਦਾ ਹੈ, ਉਹ ਹੀ ਜੀਵਨ ਮੁਕਤ ਹੈ। ਆਮ ਕਰਕੇ ਅਸੀਂ ਮੁਕਤੀ ਉਸ ਨੂੰ ਆਖਦੇ ਹਾਂ ਜਾਂ ਬਹੁਤ ਸਾਰੇ ਹੋਰ ਧਰਮਾਂ ਦੇ ਵਿੱਚ ਮੁਕਤ ਹੋਣਾ ਇਸ ਸੰਸਾਰ ਤੋਂ ਚਲੇ ਜਾਣ ਤੋਂ ਬਾਅਦ ਹੈ, ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਔਗਣਾਂ ਤੋਂ ਮੁਕਤ ਹੋ ਗਏ, ਉਹ ਹੀ ਜੀਵਨ ਮੁਕਤ ਹੋ ਸਕਦੇ ਹਨ। ਜਿਹੜੇ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਔਗਣਾਂ ਤੋਂ ਮੁਕਤ ਨਹੀਂ ਹੋਏ, ਮਾਇਆ ਦੇ ਪ੍ਰਭਾਵ ਤੋਂ ਮੁਕਤ ਨਹੀਂ ਹੋਏ, ਉਹ ਕਦੇ ਵੀ ਮਰਨ ਤੋਂ ਬਾਅਦ ਜੀਵਨ ਮੁਕਤ ਨਹੀਂ ਹੋ ਸਕਦੇ। ਸੋ ਗੁਰੂ ਸਵਾਰਿਓ, ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਜਿਹੜੇ ਜਗਿਆਸੂ ਆ ਕੇ ਪਾਤਸ਼ਾਹ ਜੀ ਨਾਲ ਬਚਨ ਬਿਲਾਸ ਕਰਦੇ ਨੇ, ਪਾਤਸ਼ਾਹ ਜੀ ਉਹਨਾਂ ਨੂੰ ਇਸ ਤਰ੍ਹਾਂ ਜੀਵਨ ਦਾ ਜੋ ਮਕਸਦ ਹੈ, ਜੋ ਬਾਣੀ ਪੜ੍ਹਨ ਦਾ ਮਕਸਦ ਹੈ, ਜੋ ਨਾਮ ਸਿਮਰਨ ਦਾ ਮਕਸਦ ਹੈ, ਪਾਤਸ਼ਾਹ ਜੀ ਇਸ ਤਰ੍ਹਾਂ ਉਹਨਾਂ ਨੂੰ ਸਮਝਾਉਂਦੇ ਨੇ। ਇੱਕ ਸਿੱਖ ਨੇ ਪੁੱਛਿਆ ਹੈ, ਪਾਤਸ਼ਾਹ ਜੀ ਦੁੱਖ ਕੀ ਹੈ ਤੇ ਸੁੱਖ ਕੀ ਹੈ? ਤਾਂ ਪਾਤਸ਼ਾਹ ਜੀ ਕਹਿਣ ਲੱਗੇ, ਸੁੱਖ ਹੋਰ ਕੁਝ ਨਹੀਂ, ਕੇਵਲ ਮਨ ਦੇ ਵਿੱਚ ਜਦੋਂ ਫੁਰਨੇ ਫੁਰਨੇ ਖਤਮ ਹੋ ਜਾਣ, ਭਾਵ ਕਿ ਮਾਇਆ ਦੇ ਫੁਰਨੇ ਜਦੋਂ ਖਤਮ ਹੋ ਜਾਣ, ਮਨ ਟਿਕਣ ਲੱਗ ਪਵੇ, ਤਾਂ ਸਮਝੋ ਸੁੱਖ ਦੀ ਪ੍ਰਾਪਤੀ ਹੋ ਗਈ। ਪਰ ਅਗਰ ਮਨ ਸਾਡਾ ਭਟਕਦਾ ਹੈ ਤਾਂ ਸਮਝ ਲਓ ਅਸੀਂ ਦੁੱਖ ਦੇ ਵਿੱਚ ਹਾਂ।
ਠਹਿਰਿਆ ਹੋਇਆ ਮਨ ਸਾਡਾ, ਟਿਕਿਆ ਹੋਇਆ ਮਨ ਜੋ ਹੈ, ਉਹ ਕੇਵਲ ਵਾਹਿਗੁਰੂ ਦੇ ਵਿੱਚ ਲੀਨ ਰਹਿੰਦਾ ਹੈ। ਉਸ ਦੇ ਮਨ ਦੇ ਉੱਤੇ ਵਾਹਿਗੁਰੂ ਦੇ ਸਿਮਰਨ ਦਾ ਪਰਛਾਵਾਂ ਪੈਂਦਾ ਹੈ, ਉਹ ਵਾਹਿਗੁਰੂ ਦਾ ਹੀ ਰੂਪ ਬਣ ਜਾਂਦਾ ਹੈ ਤੇ ਉਸ ਦੀ ਹੋਂਦ ਉਸ ਨੂੰ ਚਾਰੇ ਪਾਸੇ ਦਿਖਦੀ ਹੈ। ਪਾਤਸ਼ਾਹ ਜੀ ਕਹਿੰਦੇ, ਜਿਹਨੂੰ ਪਰਮਾਤਮਾ ਚਾਰੇ ਪਾਸੇ ਸੰਸਾਰ ਦੇ ਵਿੱਚ ਦਿਸਣ ਲੱਗ ਪਵੇ, ਜਿਸ ਨੂੰ ਹਰ ਜੀਵ ਦੇ ਵਿੱਚੋਂ ਪਰਮਾਤਮਾ ਦਿਸਣ ਲੱਗ ਪਵੇ, ਉਹ ਸਮਝੋ ਸੁੱਖ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹੈ। ਪਰ ਜਿਹੜਾ ਅਜੇ ਵੀ ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ, ਉਹ ਦੁੱਖ ਦੇ ਵਿੱਚ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਦੁੱਖ ਸਾਡੀ ਤ੍ਰਿਸ਼ਨਾ ਤੋਂ ਉਪਜਦਾ ਹੈ। ਜੋ ਸਾਡੇ ਮਨ ਦੀਆਂ ਖਾਹਿਸ਼ਾਂ ਹਨ, ਜਿਹੜੀਆਂ ਪੂਰੀਆਂ ਹੋਣ ਭਾਵੇਂ ਨਾ ਹੋਣ, ਉਹਨਾਂ ਦੇ ਵਿੱਚੋਂ ਦੁੱਖ ਉਪਜਦਾ ਹੈ ਤੇ ਇਹ ਤ੍ਰਿਸ਼ਨਾਵਾਂ ਫਿਰ ਮਨ ਨੂੰ ਅਸ਼ਾਂਤ ਕਰਕੇ ਦੁੱਖ ਦੇ ਘਰ ਲੈ ਜਾਂਦੀਆਂ ਹਨ। ਇਸ ਤ੍ਰਿਸ਼ਨਾਵਾਂ ਤੋਂ ਬਚਣ ਦਾ ਰਾਹ ਇੱਕੋ ਹੀ ਹੈ, ਉਹ ਹੈ ਸਾਦਾ ਜੀਵਨ ਬਤੀਤ ਕਰਨਾ। ਜਿਹੜਾ ਸਾਦਾ ਜੀਵਨ ਬਤੀਤ ਕਰਦਾ ਹੈ ਤੇ ਮਨ ਦੀਆਂ ਖਾਹਿਸ਼ਾਂ ਪੂਰੀਆਂ ਕਰਨ ਵਾਸਤੇ ਜਾਇਜ਼ ਨਜਾਇਜ਼ ਤਰੀਕਾ ਨਹੀਂ ਅਪਣਾਉਂਦਾ, ਉਹ ਸੁਖੀ ਹੈ। ਪਰ ਜਿਹੜਾ ਮਨ ਦੀਆਂ ਤ੍ਰਿਸ਼ਨਾਵਾਂ ਪਿੱਛੇ ਲੱਗ ਕੇ ਨਜਾਇਜ਼ ਢੰਗ ਤਰੀਕੇ ਅਪਣਾਉਣ ਲੱਗ ਪੈਂਦਾ ਹੈ, ਪਾਤਸ਼ਾਹ ਜੀ ਆਖਦੇ ਨੇ, ਉਹ ਫਿਰ ਦੁੱਖ ਦੇ ਵਿੱਚ ਹੈ। ਸਾਦਾ ਜੀਵਨ ਕਿਸੇ ਨੂੰ ਦੁੱਖ ਨਹੀਂ ਦਿੰਦਾ। ਉਹ ਆਪ ਕਿਸੇ ਤਰ੍ਹਾਂ ਦਾ ਵੀ ਵੱਡੇ ਤੋਂ ਵੱਡੀ ਚੋਟ, ਵੱਡੇ ਤੋਂ ਵੱਡਾ ਦੁੱਖ ਆਪਣੇ ਜੀਵਨ ਤੇ ਸਹਾਰ ਲੈਂਦਾ ਹੈ, ਪਰ ਕਦੇ ਵੀ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਂਦਾ। ਜਿਹਦੀ ਬਿਰਤੀ ਐਸੀ ਹੈ, ਉਹ ਫਿਰ ਸੁਖੀ ਹੀ ਸੁਖੀ ਹੈ, ਉਹ ਸੁੱਖ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹੈ। ਗੁਰੂ ਸਵਾਰਿਓ, ਪੁਰਾਤਨ itihas ਦੇ ਵਿੱਚ ਇੱਕ ਬੂਟੇ ਸ਼ਾਹ ਦਾ ਖਾਸ ਕਰਕੇ ਜ਼ਿਕਰ ਆਉਂਦਾ ਹੈ। ਤਾਂ ਬੂਟੇ ਸ਼ਾਹ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਗੁਣਾਂ ਨੂੰ ਸਾਹਮਣੇ ਰੱਖ ਕੇ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਚਾਰ ਚੀਜ਼ਾਂ ਹਨ, ਚਾਰ ਗੁਣ ਹਨ, ਚਾਰ ਬੜੇ ਵੱਡੇ ਖਜ਼ਾਨੇ ਹਨ, ਜਿਹੜੇ ਉਹ ਅਕਸਰ ਹੀ ਸੰਗਤਾਂ ਨੂੰ ਵੰਡਦੇ ਰਹਿੰਦੇ ਹਨ। ਉਹ ਚਾਰ ਖਜ਼ਾਨੇ ਕਿਹੜੇ ਹਨ? ਬੂਟੇ ਸ਼ਾਹ ਲਿਖਦਾ ਹੈ, ਪਹਿਲਾ ਖਜ਼ਾਨਾ ਸਿਮਰਨ ਦਾ, ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੰਡਦੇ ਹਨ। ਦੂਸਰਾ ਖਜ਼ਾਨਾ ਬੇਪਰਵਾਹੀ ਦਾ, ਕਿ ਹਰ ਵੇਲੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣਾ। ਤੀਜਾ ਖਜ਼ਾਨਾ ਪਾਤਸ਼ਾਹ ਜੀ ਕੋਲ ਦਾਨ ਦਾ ਹੈ, ਭਾਵੇਂ ਉਹ ਨਾਮ ਦੇ ਰੂਪ ਵਿੱਚ ਹੋਵੇ ਤੇ ਚਾਹੇ ਉਹ ਲੰਗਰ ਦੇ ਰੂਪ ਦੇ ਵਿੱਚ ਹੋਵੇ, ਚਾਹੇ ਧਨ ਦੇ ਰੂਪ ਦੇ ਵਿੱਚ ਹੋਵੇ, ਚਾਹੇ ਮਨ ਦੇ ਸੁੱਖ ਦੇ ਰੂਪ ਦੇ ਵਿੱਚ ਹੋਵੇ, ਪਾਤਸ਼ਾਹ ਜੀ ਇਹ ਵੰਡਦੇ ਰਹਿੰਦੇ ਨੇ। ਤੇ ਨਾਲ ਹੀ ਪਾਤਸ਼ਾਹ ਜੀ ਕੋਲ ਲੰਗਰ ਹੈ, ਲੰਗਰ ਹੈ ਗੁਰੂ ਸ਼ਬਦ ਦਾ ਤੇ ਨਾਲ ਹੀ ਲੰਗਰ ਹੈ ਭੋਜਨ ਦਾ, ਜਿਸ ਦੇ ਨਾਲ ਆਤਮਿਕ ਤ੍ਰਿਪਤੀ ਤੇ ਸਰੀਰ ਦੀ ਭੁੱਖ ਜਿਹੜੀ ਹੈ ਪਾਤਸ਼ਾਹ ਜੀ ਦੂਰ ਕਰਦੇ ਹਨ।
ਗੁਰੂ ਸਵਾਰਿਓ, ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਹੜੇ ਆਤਮਿਕ ਜਗਿਆਸੂ ਨੇ, ਉਹਨਾਂ ਦੀ ਆਤਮਾ ਨੂੰ ਤ੍ਰਿਪਤ ਕਰਦੇ ਨੇ। ਇਹ ਕੁਝ ਇਤਿਹਾਸਕ ਹਵਾਲੇ ਸ੍ਰੀ ਅਨੰਦਪੁਰ ਸਾਹਿਬ ਜੀ ਦੇ, ਜੋ ਪਾਤਸ਼ਾਹ ਜੀ ਨੇ ਉੱਥੇ ਚੋਜ ਵਿਡਾਣੇ ਕੀਤੇ ਨੇ, ਉਹ ਤੁਹਾਡੇ ਨਾਲ ਜ਼ਰੂਰੀ ਸਮਝਦਾ ਸੀ ਕਿ ਸਾਂਝੇ ਕੀਤੇ ਜਾਣ, ਕਿਉਂਕਿ ਇਸ ਤੋਂ ਅੱਗੇ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਪ੍ਰਚਾਰ ਫੇਰੀ ਨੂੰ ਤੁਹਾਡੇ ਨਾਲ ਸਾਂਝਿਆਂ ਕਰਨਾ ਹੈ। ਭਾਈ ਮੱਖਣ ਸ਼ਾਹ ਲੁਬਾਣਾ ਜੀ, ਜਿਹੜੇ ਬਾਬਾ ਬਕਾਲਾ ਸਾਹਿਬ ਜੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਨੇ, ਪਹਿਲੇ ਪ੍ਰਚਾਰ ਦੌਰਿਆਂ ਨਾਲ ਵੀ ਉਹ ਨਾਲ ਨੇ। ਉਹਨਾਂ ਨੇ ਇੱਕ ਦਿਨ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ। ਪਾਤਸ਼ਾਹ ਜੀ ਨੂੰ ਕਹਿਣ ਲੱਗੇ ਨੇ, ਪਾਤਸ਼ਾਹ ਜੀ, ਹੁਣ ਕਿਰਪਾ ਕਰੋ, ਮੇਰੀ ਸੇਵਾ ਜਿੰਨੀ ਹੋਈ ਹੈ ਪ੍ਰਵਾਨ ਕਰਨੀ, ਮੇਰੇ ਤੇ ਬਖਸ਼ਿਸ਼ ਕਰੋ ਕਿ ਮੈਂ ਜਿੱਥੇ ਵੀ ਰਹਾਂ ਮੇਰਾ ਮਨ ਟਿਕਿਆ ਰਹੇ ਤੇ ਆਪ ਜੀ ਦੇ ਦਰਸ਼ਨ ਹੁੰਦੇ ਰਹਿਣ। ਗੁਰੂ ਪਾਤਸ਼ਾਹ ਜੀ ਨੇ ਭਾਈ ਮੱਖਣ ਸ਼ਾਹ ਲੁਬਾਣਾ ਨੂੰ ਫਰਮਾਇਆ ਹੈ ਕਿ ਹਰ ਵੇਲੇ ਸਤਨਾਮ ਦਾ ਸਿਮਰਨ ਕਰਨਾ, Gurbani ਦਾ ਪਾਠ ਕਰਨਾ, ਜਿਸ ਨਾਲ ਚਿੱਤ ਨੂੰ ਸ਼ਾਂਤੀ ਮਿਲੇਗੀ ਤੇ ਸਾਡੇ ਦਰਸ਼ਨ ਹਮੇਸ਼ਾ ਹੁੰਦੇ ਰਹਿਣਗੇ। ਜੋ ਮਨ ਕਰਕੇ ਮਿਲਦੇ ਹਨ ਉਹ ਹਮੇਸ਼ਾ ਮਿਲੇ ਰਹਿੰਦੇ ਹਨ, ਪਰ ਜਿਹੜੇ ਸੰਸਾਰੀ ਇੱਛਾਵਾਂ ਕਰਕੇ ਇੱਕ ਦੂਜੇ ਨਾਲ ਮੇਲ ਮਿਲਾਪ ਰੱਖਦੇ ਹਨ, ਉਹਨਾਂ ਦਾ ਮਿਲਾਪ ਫਿਰ ਲੰਮਾ ਸਮਾਂ ਨਹੀਂ ਰਹਿੰਦਾ। ਸੋ ਗੁਰੂ ਸਵਾਰਿਓ, ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਦਾ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਮਨ ਦੇ ਉੱਤੇ ਬਹੁਤ ਡੂੰਘਾ ਅਸਰ ਹੋਇਆ ਹੈ। ਪਹਿਲਾਂ ਵੀ ਗੁਰੂ ਪਾਤਸ਼ਾਹ ਜੀ ਦੀ ਸੰਗਤ ਕਰਦਾ ਸੀ, ਪਰ ਅਖੀਰ ਉਸਨੇ ਕੀ ਕੀਤਾ ਹੈ, ਆਪਣਾ ਇੱਕੋ ਇੱਕ ਪੁੱਤ ਹੈ ਉਸਦਾ ਭਾਈ ਲਾਲ ਚੰਦ, ਉਸ ਨੂੰ ਸਾਰਾ ਹੀ ਜ਼ਿੰਮਾ ਉਸਨੇ ਸੰਭਾਲ ਦਿੱਤਾ ਹੈ। ਪਾਤਸ਼ਾਹ ਜੀ ਕੋਲ ਹੁਣ ਦਾਤ ਕੀ ਮੰਗੀ ਹੈ, ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰੋ ਤੇ ਮੈਂ ਹੁਣ ਜੋ ਸਤ ਧਰਮ ਆਪ ਜੀ ਨੇ ਚਲਾਇਆ ਹੈ, ਗੁਰੂ ਨਾਨਕ ਦੇਵ ਜੀ ਤੋਂ ਜੋ ਚੱਲ ਰਿਹਾ ਹੈ, ਉਸ ਦਾ ਪ੍ਰਚਾਰ ਕਰਨਾ ਲੋੜਦਾ ਹਾਂ। ਤਾਂ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਵੀ ਆਪਣਾ ਵਪਾਰ ਆਪਣੇ ਬੇਟੇ ਨੂੰ ਸੌਂਪ ਕੇ ਹੁਣ ਪ੍ਰਚਾਰ ਦੇ ਵਿੱਚ ਲੱਗ ਗਏ ਨੇ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਗੁਰਸਿੱਖ ਜਿਨ੍ਹਾਂ ਨੂੰ ਪਾਤਸ਼ਾਹ ਜੀ ਨੇ ਸਿੱਖੀ ਦੇ ਲੜ ਲਾਇਆ ਹੈ, ਉਹਨਾਂ ਦੇ ਸ਼ੰਕੇ ਜਿਹੜੇ ਨੇ ਉਹ ਪਾਤਸ਼ਾਹ ਜੀ ਨੇ ਨਿਵਰਤ ਕੀਤੇ ਨੇ। ਹੁਣ ਇਸ ਤੋਂ ਅੱਗੇ ਅਸੀਂ ਆਪ ਜੀ ਨਾਲ ਸਿੱਖ itihas ਦਾ ਅਧਿਆਇ ਸਾਂਝਾ ਕਰਾਂਗੇ ਕਿ ਗੁਰੂ ਪਾਤਸ਼ਾਹ ਜੀ ਨੇ ਹੁਣ ਯੋਜਨਾ ਤਿਆਰ ਕੀਤੀ ਹੈ ਪ੍ਰਚਾਰ ਦੌਰਿਆਂ ਦੇ। ਅਗਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਗੁਰੂ ਪਾਤਸ਼ਾਹ ਜੀ ਕਿਉਂ ਪ੍ਰਚਾਰ ਦੌਰੇ ਤੇ ਜਾਣਾ ਚਾਹੁੰਦੇ ਸਨ ਤੇ ਪਾਤਸ਼ਾਹ ਜੀ ਨੇ ਕਿੱਥੋਂ ਸ਼ੁਰੂਆਤ ਕੀਤੀ ਤੇ ਰਸਤੇ ਦੇ ਵਿੱਚ ਪਾਤਸ਼ਾਹ ਜੀ ਨੇ ਕਿਹੜੇ-ਕਿਹੜੇ ਨਗਰਾਂ ਨੂੰ ਭਾਗ ਲਾ ਕੇ ਉੱਥੇ ਕਿਹੜੇ-ਕਿਹੜੇ ਕੌਤਕ ਪਾਤਸ਼ਾਹ ਜੀ ਨੇ ਦਰਸਾਏ ਨੇ। ਗੁਰੂ ਸਵਾਰਿਓ, ਅਗਲੇ ਅਧਿਆਇ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਜੀਵਨ itihas ਜਾਰੀ ਰਹੇਗਾ। ਸੋ ਬੇਨਤੀ ਹੈ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ। ਦੋ ਦਿਨ ਬਾਅਦ ਗੁਰੂ ਪਾਤਸ਼ਾਹ ਜੀ ਦਾ ਅਗਲਾ ਜੀਵਨ ਇਤਿਹਾਸ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।